ਤੇ ਉਹ 27 ਕਰੋੜ ਦੀ ਲਾਗਤ ਨਾਲ ਧੂਰੀ ਸ਼ਹਿਰ ਵਾਸੀਆਂ ਲਈ, ਧੂਰੀ ਨਗਰ ਲਈ, ਧੂਰੀ ਦੇ ਆਲੇ ਦੁਆਲੇ ਪਿੰਡਾਂ ਲਈ 27 ਕਰੋੜ ਦੀ ਲਾਗਤ ਨਾਲ ਉਹ ਹਸਪਤਾਲ ਤਿਆਰ ਹੋ ਜਾਣਾ, ਦਸੰਬਰ 'ਚ ਆਪਾਂ ਉਦਘਾਟਨ ਕਰਦੇ ਹਾਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਉਹ ਚੌਂਕ ਇੱਥੋਂ ਕਮੇਟੀ ਚੋਂ ਮਤਾ ਐਮਸੀ ਨੇ ਪਾਸ ਹੋ ਕੇ ਭੇਜਿਆ ਚੰਡੀਗੜ੍ਹ। ਨਹੀਂ ਹੈਗਾ ਵੀ ਉਹ ਸਕੀਮ 'ਚ ਕੁਛ ਪਹਿਲਾਂ ਵੀ ਹੋਰਡਿੰਗ ਬੋਰਡ ਲਾ ਕੇ, ਬਣਾ ਕੇ, ਉਹਦੇ ਵਿੱਚ ਬਣਾ ਲਿਆ ਸੀ ਪ੍ਰੋਜੈਕਟ। ਉਹ ਤਕਰੀਬਨ ਉਹ 5 ਲੱਖ ਰੁਪਏ ਦਾ ਪ੍ਰੋਜੈਕਟ ਬਣਾ ਕੇ ਲਾਇਆ ਸੀਗਾ। ਬੱਕਰਵਾਲ ਚੌਕ ਦੇ ਵਿੱਚ ਮਨਜ਼ੂਰ ਹੋਇਆ ਹੈ, ਉਹ ਇੱਥੋਂ ਪਾਸ ਹੋ ਕੇ ਚੰਡੀਗੜ੍ਹ ਗਿਆ। ਪ੍ਰਧਾਨ ਜੀ ਉਦੋਂ ਹੈਗੇ ਸੀ। ਹਾਂ। ਬਸ ਇਹੀ ਸਾਡੀ ਅੱਜ ਜਾਂਦਾ। ਦੂਸਰੀ, ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ। ਦੂਸਰੀ ਸਾਡੀ ਇਹ ਬੇਨਤੀ ਹੈ, ਸਾਡੇ ਸ਼ਹਿਰ ਦੇ CM ਨੇ ਸਰਦਾਰ ਭਗਵੰਤ ਮਾਨ ਜੀ ਔਰ ਸਾਡੇ MLA ਵੀ ਨੇ, ਹਮੇਸ਼ਾ ਉਹਨਾਂ ਦੇ ਨਾਲ ਚੱਲੇ ਤੇ ਨਾਲ ਰਹੀ ਹੈ ਵਾਲਮੀਕੀ ਬਰਾਦਰੀ। ਅਗਲੀ ਵਾਰੀ ਅੱਜ ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਤੇ ਅਸੀਂ ਮੰਗ ਕਰਦੇ ਹਾਂ ਕਿ CM ਸਾਹਿਬ ਅਗਲੀ ਵਾਰੀ ਜੋ ਇੱਥੇ ਅਸੀਂ ਵਾਲਮੀਕੀ ਸਮਾਜ ਸ਼ੋਭਾ ਯਾਤਰਾ ਹੈ, ਵਾਲਮੀਕੀ ਜਯੰਤੀ ਪ੍ਰਗਟ ਦਿਵਸ ਮਨਾਵਾਂਗੇ। ਸਰਕਾਰੀ ਤੌਰ ਤੇ ਨਹੀਂ ਮਨਾਉਣਾ, ਸਾਡੇ MLA ਤੌਰ ਤੇ ਸਾਡੇ ਕੋਲ ਆਉਣ, ਅਸੀਂ ਇੱਥੇ ਮਨਾਉਣਾ। ਅੱਜ ਅਸੀਂ ਬੇਨਤੀ ਕਰਦੇ ਹਾਂ, ਸਾਡੀ ਇਹ ਗੱਲ ਪਹੁੰਚਾਈ ਜਾਵੇ, ਇਹ ਗੱਲ ਨੂੰ ਹਵਾ ਚੱਲਣ ਤੇ ਜਾਵੇ। ਹਾਂ।
ਕਿਹੜੀ ਕਿਹੜੀ ਜਗ੍ਹਾ ਦਾ ਹੋਇਆ?
ਲਗਭਗ ਅੱਜ ਕੰਮ ਦੀ ਸ਼ੁਰੂਆਤ ਕਰਵਾਈ ਗਈ ਹੈ CM ਸਾਹਿਬ ਵੱਲੋਂ ਆਪਣੇ ਨਗਰ, ਆਪਣੇ ਸ਼ਹਿਰ ਲਈ, ਆਪਣੇ ਹਲਕੇ ਲਈ। ਉਹਨਾਂ ਨੇ ਡਿਊਟੀ ਲਾਈ ਇੱਥੇ, ਸਾਰੇ ਚੇਅਰਮੈਨ ਸਾਹਿਬਾਨ ਆਪ ਖੁਦ ਜਾ ਕੇ ਸ਼ੁਰੂਆਤ ਕਰਵਾਈ ਹੈ ਜੀ। ਲਗਭਗ 3 ਕਰੋੜ 36 ਲੱਖ ਰੁਪਇਆ ਦੇ ਨੇੜੇ ਤੇੜੇ ਦੇ ਕੰਮ ਨੇ। ਇਹਨਾਂ ਚੋਂ ਇੱਕ ਤਾਂ ਕ੍ਰਾਂਤੀ ਚੌਕ ਦੀ ਬਿਊਟੀਫਿਕੇਸ਼ਨ ਤੇ ਦੂਸਰਾ ਆਪਣਾ ਜਿਹੜਾ ਪਾਰਕ ਹੈ ਜਿੱਥੇ ਲਾਇਬ੍ਰੇਰੀ ਬਣੀ ਆ, ਉਹਦੀ ਰੈਨੋਵੇਸ਼ਨ ਤੇ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਲੱਗਣਾ ਉੱਥੇ। ਉਸ ਤੋਂ ਇਲਾਵਾ ਇਹ ਜਿੱਥੇ ਆਪਾਂ ਖੜ੍ਹੇ ਆ, ਇਹਦੀ ਅਪਗ੍ਰੇਡੇਸ਼ਨ ਲਈ ਲਗਭਗ 27 ਲੱਖ ਰੁਪਇਆ। ਤੇ ਇਸ ਤੋਂ ਇਲਾਵਾ ਪਟਵਾਰਖਾਨੇ ਦੀ ਬਿਲਡਿੰਗ ਜਿਹੜੀ ਖਸਤਾ ਹਾਲਤ ਆ, ਉਹਦੇ ਲਈ ਲਗਭਗ 57 ਲੱਖ 45 ਹਜ਼ਾਰ।
ਸਰ, ਇੱਕ ਮਤਲਬ ਕਿ ਸ਼ਹਿਰ ਦੀ ਮੁੱਖ ਸਮੱਸਿਆ ਹੈ ਓਵਰਬ੍ਰਿਜ ਦੀ ਬਾਜ਼ਾਰ ਵਿੱਚ, ਉਹ ਕਦੋਂ ਤੱਕ ਬਣ ਜੂਗਾ? ਲੋਕਾਂ ਦੀ ਵੀ ਮੰਗ ਹੈ ਇਹ।
CM ਸਾਹਿਬ ਵੱਲੋਂ ਦੇਖੋ ਜੀ, ਉਹ ਸਾਰਾ ਪੈਸਾ ਜਾਰੀ ਹੋ ਚੁੱਕਿਆ, ਜਿੰਨੀਆਂ ਫਾਰਮੈਲਿਟੀਜ਼ ਸੀ ਡਿਪਾਰਟਮੈਂਟ ਵੱਲੋਂ ਉਹ ਕੰਪਲੀਟ ਕਰ ਚੁੱਕੇ ਆ। ਉੱਥੇ ਲਗਭਗ ਕੁਝ ਬੰਦੇ ਰਵਨੀਤ ਬਿੱਟੂ ਜੀ ਨੂੰ ਸਿਆਸਤ ਘਟੀਆ ਲੈਵਲ ਦੀ ਕਰ ਰਹੇ ਨੇ। ਲੋਕਾਂ ਦਾ ਕੰਮ ਆ ਉਹ, ਲੋਕਾਂ ਦੇ ਨਾਮ ਆ, ਉਹਨਾਂ ਨੂੰ ਉੱਥੇ ਫਾਈਲ ਰੁਕਵਾ ਰੱਖੀ ਆ ਗਵਰਨਮੈਂਟ ਆਫ ਇੰਡੀਆ।
ਸਰ, ਸ਼ਹਿਰ ਦੀਆਂ ਹੋਰ ਜਿਹੜੇ ਮੰਗਾਂ ਨੇ, ਉਹ ਕਦ ਤੱਕ ਪੂਰੀਆਂ ਹੋ ਜਾਣਗੀਆਂ ਜੀ?
ਜਿਵੇਂ ਜਿਵੇਂ ਪ੍ਰਪੋਜ਼ਲ ਬਣ ਕੇ ਸਾਡੇ ਕੋਲ ਆ ਰਹੀ ਨੇ ਪ੍ਰਧਾਨ ਜੀ ਵੱਲੋਂ, ਇੱਥੇ ਸਾਡੇ ਚੇਅਰਮੈਨ ਸਾਹਿਬ ਵੱਲੋਂ, ਉਧਰੋਂ ਅਸੀਂ ਪੈਸਾ ਜਾਰੀ ਕਰੀ ਜਾ ਰਹੇ ਹਾਂ। ਲਗਭਗ ਟੈਂਡਰ ਲੱਗੇ ਹੋਏ ਨੇ।
ਮਹੀਨੇ ਡੇਢ ਮਹੀਨੇ 'ਚ ਸਾਰੀਆਂ
ਸਰ, ਇੱਕ ਕਮੇਟੀ ਦੇ ਵਿੱਚ ਇੱਕ ਟੈਂਕੀ ਖੜੀ ਹੈ ਸਫੈਦ ਹਾਥੀ ਬਣੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਬੇਕਾਰ ਪੜੀ ਹੈ ਪਾਰਕ ਦੇ ਵਿੱਚ।
ਉਹਨੂੰ ਹਟਾ ਕੇ ਰੈਨੋਵੇਸ਼ਨ ਕਰਾਂਗੇ।
ਸ਼ੁਰੂ ਕਰਾਂਗੇ।
ਪ੍ਰੋਜੈਕਟ ਨਹੀਂ ਕਿ ਵਿਚਾਲੇ ਖੜਾ ਜੀ, ਸਿਰਫ ਉਹਦੀ ਜਗ੍ਹਾ ਲੈਣ ਦੇ ਵਿੱਚ ਦਿੱਕਤ ਆ ਰਹੀ ਸੀ, ਉਹ ਸ਼ਾਰਟ ਆਊਟ ਕਰ ਲਿਆ ਗਿਆ ਔਰ ਬਹੁਤ ਜਲਦੀ ਉਹ ਵੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ। WTP ਲੱਗ ਰਹੀ ਔਰ ਆਪਣਾ ਜਿਹੜਾ STP ਹੈ ਜਿਹੜਾ ਇਹ ਵੀ ਜਲਦੀ।
ਸਰ, ਇੱਕ ਰਜਿੰਦਰ ਲੱਦਰ ਜੀ ਵੱਲੋਂ ਕਿਹਾ ਸੀ ਵਾਲਮੀਕੀ ਸਮਾਜ ਦੀਆਂ ਕੁਝ ਮੰਗਾਂ ਰਹਿੰਦੀਆਂ ਨੇ, ਉਹ ਕਦ ਤੱਕ ਪੂਰੀਆਂ ਹੋਣਗੀਆਂ?
ਸਰ, ਉਹਨਾਂ ਤੋਂ ਲਿਖਤੀ ਲੈ ਲਿਆ, ਲਿਖਤੀ ਲੈ ਲਿਆ ਔਰ ਜੋ ਵੀ ਉਹਨਾਂ ਦੀਆਂ ਮੰਗਾਂ ਹੋਣਗੀਆਂ, ਕਿਉਂਕਿ ਮਾਨ ਸਾਹਿਬ ਦਾ ਆਪਣਾ ਵਿਚਾਰ ਹੈ, ਪਬਲਿਕ ਜੋ ਕਹਿੰਦੀ ਹੈ ਅਸੀਂ ਉਹੀ ਕਰਦੇ ਹਾਂ। ਜਨਤਾ ਦੀ ਸਰਕਾਰ ਆ, ਜੋ ਜਨਤਾ ਹੁਕਮ ਕਰਦੀ ਹੈ ਸਾਨੂੰ, ਅਸੀਂ ਉਹਨਾਂ ਨੂੰ ਨੇਪਰੇ
ਤੇ ਸਰ, ਜਿਹੜੇ ਸਫਾਈ ਸੇਵਕਾਂ ਦਾ ਮੁੱਦਾ ਇਹ ਕਾਫੀ ਟਾਈਮ ਤੋਂ, ਇਹ ਕਦੇ ਸੀਵਰਮੈਨ ਬੈਠ ਜਾਂਦੇ ਨੇ ਧਰਨੇ ਤੇ, ਕਦੇ ਸਫਾਈ ਸੇਵਕ, ਇਹਨਾਂ ਦਾ ਮਸਲਾ ਕਦੋਂ ਹੱਲ ਹੋਏਗਾ?
ਸਰ, ਹੋ ਗਿਆ, ਵੈਸੇ ਤਾਂ ਸ਼ਾਰਟ ਆਊਟ ਹੋ ਗਿਆ, ਜੇ ਕੋਈ ਦਿੱਕਤਾਂ ਨੇ ਉਹ ਵੀ ਸੁਣ ਲਾਂਗੇ, ਪਰ ਮੇਰੇ ਖਿਆਲ ਦੇ ਵਿੱਚ ਉਹ ਪਿਛਲੀ ਕਮੇਟੀ ਦੀ ਮੀਟਿੰਗ ਦੇ ਵਿੱਚ ਸੋਲਵ ਹੋ ਗਿਆ ਸਫਾਈ ਸੇਵਕਾਂ ਵਾਲਾ ਮੁੱਦਾ
ਤੇ ਸਰ, ਕੀ ਇਹਨਾਂ ਨੂੰ ਪੱਕੇ ਕੀਤਾ ਜਾਊਗਾ ਕਿ ਕੰਟਰੈਕਟ ਤੇ ਰੱਖਿਆ ਜਾਊਗਾ?
ਕੰਟਰੈਕਟ ਦੇ ਉੱਤੇ ਨੇ, ਕੰਟਰੈਕਟ ਦੇ ਉੱਤੇ ਡਿਪਾਰਟਮੈਂਟ ਲੈ ਲੂਗਾ। ਪਹਿਲਾਂ ਇਹ ਆਊਟਸੋਰਸ ਦੇ ਥਰੂ ਕਿਸੇ ਕੰਪਨੀ ਦੇ ਥਰੂ ਸੀਗੇ, ਹੁਣ ਕੰਟਰੈਕਟ ਦੇ ਥਰੂ ਆ ਗਏ। ਸ਼ੁਕਰੀਆ ਜੀ।
ਇੱਧਰ ਲਾਈਓ।